ਕਿ FIR ਦੀ ਕਾਪੀ ਕਿਵੇਂ ਅਪਲਾਈ ਕੀਤੀ ਜਾ ਸਕਦੀ ਹੈ। FIR ਦੀ ਕਾਪੀ ਦੀ ਐਪਲੀਕੇਸ਼ਨ। ਇਹ ਵੈਬਸਾਈਟ ਖੋਲ੍ਹੋ, ਕਨੈਕਟ ਪੰਜਾਬ, ਅਪਲਾਈ ਦਾ ਬਟਨ ਕਲਿੱਕ ਕਰੋ, ਸਰਵਿਸਿਜ਼ ਨੂੰ ਕਲਿੱਕ ਕਰੋ, ਫਿਰ ਡਿਪਾਰਟਮੈਂਟ ਨੂੰ ਕਲਿੱਕ ਕਰੋ, ਫਿਰ ਉਹ ਡਿਪਾਰਟਮੈਂਟ ਨੂੰ ਸਿਲੈਕਟ ਕਰੋ। ਇਹ ਡਿਪਾਰਟਮੈਂਟ ਨੂੰ ਸਿਲੈਕਟ ਕਰੋ, ਹੋਮ ਅਫੇਅਰਸ ਐਂਡ ਜਸਟਿਸ ਨੂੰ। ਇਸ ਨੂੰ ਕਲਿੱਕ ਕਰੋਗੇ ਤਾਂ ਇਸ ਡਿਪਾਰਟਮੈਂਟ ਦੀਆਂ ਸਾਰੀਆਂ ਸੇਵਾਵਾਂ ਦੇ ਨਾਮ ਆ ਜਾਣਗੇ ਸਾਹਮਣੇ। ਇਸ ਵਿੱਚ ਰਿਕੁਐਸਟ ਫਾਰ FIR copy ਵੀ ਆ। ਜੇ ਤੁਸੀਂ ਅਪਲਾਈ ਨੂੰ ਦੱਬੋਗੇ ਤਾਂ ਪ੍ਰੋਸੀਜਰ ਆਏਗਾ, ਜੇ ਵਿਊ ਨੂੰ ਦੇਖੋਗੇ ਤਾਂ ਤੁਹਾਨੂੰ ਕੁਝ ਇਨਫੋਰਮੇਸ਼ਨ ਮਿਲ ਜਾਏਗੀ। ਵਿਊ ਦੇਖਿਆ ਕਿ ਕੁਝ ਇਨਫੋਰਮੇਸ਼ਨ ਮਿਲੀ ਹੈ, application processing fee, government fee. ਇਹ ਤੁਸੀਂ ਇਹ ਸਾਰਾ ਪ੍ਰੋਸੈਸ ਪੰਜਾਬੀ ਵਿੱਚ ਦੇਖਣਾ ਤੇ ਇਹ EN ਦੇ ਨਾਲ ਪੱਪਾ ਲਿਖਿਆ, ਇਹਨੂੰ ਕਲਿੱਕ ਕਰ ਲਓ ਤੇ ਪੰਜਾਬੀ ਵਿੱਚ ਬਣ ਜਾਏਗਾ। ਸਟੈਪ ਉਹੀ ਆ, ਡਿਪਾਰਟਮੈਂਟ ਸਿਲੈਕਟ ਕਰਨਾ, ਗ੍ਰਹਿ ਮਾਮਲੇ ਅਤੇ ਨਿਆਂ ਵਿਭਾਗ ਸਿਲੈਕਟ ਕਰਨਾ ਤੇ FIR ਦੀ ਕਾਪੀ ਲਈ ਬੇਨਤੀ ਵਾਲਾ ਕਾਲਮ ਵੀ ਉਹੀ ਆ। ਜੇ ਅਸੀਂ ਇਹਨੂੰ ਦੇਖਣ ਵਾਲੇ ਨੂੰ ਕਲਿੱਕ ਕਰੀਏ, ਉਹੀ ਇਨਫੋਰਮੇਸ਼ਨ ਮਿਲੇਗੀ। ਜੇ ਅਸੀਂ ਅਪਲਾਈ ਵਾਲੀ ਇਨਫੋਰਮੇਸ਼ਨ ਕਲਿੱਕ ਕਰੀਏ ਤਾਂ ਇਸ ਤਰ੍ਹਾਂ ਦਾ ਪੇਜ ਖੁੱਲ੍ਹੇਗਾ। ਇਹ ਤੁਹਾਨੂੰ ਇੱਕ ਹੋਰ ਸਾਈਟ 'ਤੇ ਲਿਜਾਣਾ ਚਾਹੁੰਦਾ, ਲੇਕਿਨ ਇਸ ਦੇਖਿਆ ਕਿ ਬਹੁਤ ਟਾਈਮ ਲੱਗਦਾ ਜਾਂ ਕਈ ਵਾਰੀ ਖੁੱਲ੍ਹਦਾ ਹੀ ਨਹੀਂ। ਇਸ ਦਾ ਬਦਲ ਇਹ ਹੈ ਕਿ ਮੁੜ ਇਸੇ ਸਾਈਟ 'ਤੇ ਜਾਓ ਅਤੇ ਡਾਊਨਲੋਡ ਫਾਰਮਸ ਨੂੰ ਕਲਿੱਕ ਕਰੋ। ਤੁਹਾਨੂੰ ਇਸ ਤਰ੍ਹਾਂ ਦੇ ਸਾਰੇ ਡਿਪਾਰਟਮੈਂਟਸ ਦੇ ਨਾਮ ਮਿਲਣਗੇ। ਹੁਣ ਤੁਸੀਂ ਸਾਂਝ ਸੇਵਾਵਾਂ ਪੰਜਾਬ ਪੁਲਿਸ ਦੀ ਇਸ ਲਾਈਨ ਨੂੰ ਕਲਿੱਕ ਕਰੋ ਅਤੇ ਤੁਹਾਨੂੰ ਇਹ ਸੇਵਾ ਦਾ ਨਾਮ ਅਤੇ ਡਾਊਨਲੋਡ ਫਾਰਮ ਮਿਲਣਗੇ। FIR ਦੀ ਕਾਪੀ ਲਾ ਇੱਥੋਂ ਤੁਸੀਂ ਕਲਿੱਕ ਕਰਕੇ ਡਾਊਨਲੋਡ ਕਰੋਗੇ ਅਤੇ ਉਹ ਕੁਛ ਇਸ ਤਰ੍ਹਾਂ ਦਾ ਹੋਏਗਾ। ਇਹ ਤੁਸੀਂ ਸਾਰਾ ਡਾਟਾ ਭਰ ਕੇ ਅਪਲਾਈ ਕਰ ਸਕਦੇ ਹੋ।